ਅੱਜ ਮੇਰਾ ਬੜਾ ਦਿਲ ਸੀ ਬ੍ਰੈਡ ਦੇ ਪਕੌੜੇ ਬਣਾ ਕੇ ਖਾਵਾਂ, ਬਟ ਮੇਰੇ ਹਸਬੈਂਡ ਕਹਿਣ ਲੱਗੇ, ਤੁਸੀਂ ਖਾਣੇ ਖਾਓ, ਬਟ ਮੇਰੇ ਨਾ ਬਣਾਉਣਾ। ਉਹ ਤੇਲ 'ਚ ਕੁਛ ਵੀ ਫਰਾਈ ਕੀਤਾ ਐਸਾ ਨਹੀਂ ਖਾਂਦੇ। ਜਿਵੇਂ ਕਿ ਤੁਹਾਨੂੰ ਪਤਾ ਗਰਮੀਆਂ ਸਟਾਰਟ ਹੋ ਗਈਆਂ, ਗਰਮੀਆਂ ਦੇ ਵਿੱਚ ਤਾਂ ਬਿਲਕੁਲ ਹੀ ਅਵੋਇਡ ਕਰਦੇ ਨੇ। ਉਹ ਤਲਿਆ ਵੱਲਿਆ ਬਿਲਕੁਲ ਨਹੀਂ ਖਾਂਦੇ ਕਿਉਂਕਿ ਉਹਨਾਂ ਨੂੰ ਘਬਰਾਹਟ ਹੁੰਦੀ ਹੈ, ਇਸ ਲਈ ਉਹ ਖਾਂਦੇ ਹੀ ਨਹੀਂ। ਤੇ ਬਟ ਮੇਰਾ ਬੜਾ ਦਿਲ ਸੀ ਬ੍ਰੈਡ ਦੇ ਪਕੌੜੇ ਬਣਾ ਕੇ ਖਾਣ ਨੂੰ। ਉਹਦੇ ਲਈ ਮੈਂ ਕੀਤਾ, ਸਭ ਤੋਂ ਪਹਿਲਾਂ ਮੈਂ ਥੋੜ੍ਹੇ ਜਿਹੇ ਆਲੂ ਲੈ ਕੇ ਨਾ ਉਹਨੂੰ ਬੋਇਲ ਕਰ ਲਿਆ ਸੀ। ਬੋਇਲ ਕਰਕੇ ਠੰਡਾ ਹੋਣ ਲਈ ਰੱਖ ਦਿੱਤੇ ਸੀਗੇ। ਜਦੋਂ ਆਲੂ ਠੰਡੇ ਹੋ ਗਏ ਸੀ ਨਾ, ਫਿਰ ਮੈਂ ਉਹਦਾ ਉੱਪਰਲਾ ਸਾਰਾ ਛਿੱਲੜ ਉਤਾਰ ਦਿੱਤਾ। ਛਿੱਲੜ ਉਤਾਰ ਕੇ ਮੈਂ ਆਲੂਆਂ ਨੂੰ ਹੱਥ ਨਾਲ ਹੀ ਨਾ ਚੰਗੀ ਤਰ੍ਹਾਂ ਮੈਸ਼ ਕਰਕੇ ਕਰ ਲਿਆ ਸੀ। ਮੈਸ਼ ਕਰਕੇ ਸਾਈਡ 'ਤੇ ਰੱਖਤਾ। ਹੁਣ ਅਸੀਂ ਕਰਾਂਗੇ ਇੱਕ ਮਸਾਲਾ ਤਿਆਰ, ਜੋ ਹੀ ਆਲੂਆਂ ਦੇ ਵਿੱਚ ਪਾਵਾਂਗੇ, ਜਿੰਨਾ ਸਵਾਦ ਸਾਡਾ ਡਬਲ ਹੋ ਜਾਏਗਾ। ਇੱਕ ਚਮਚ ਸੌਂਫ, ਇੱਕ ਚਮਚ ਸਾਬੁਤ ਜੀਰਾ, ਇੱਕ ਚਮਚ ਸਾਬੁਤ ਧਨੀਆ ਦਾ ਪਾ ਕੇ ਇਸ ਤਰੀਕੇ ਨਾਲ ਅਸੀਂ ਦਰਦਰਾ ਜਿਹਾ ਪੀਸ ਲਵਾਂਗੇ। ਸੱਚ ਮੰਨੋ, ਟੇਸਟ ਬਹੁਤ ਵਧੀਆ ਆਏਗਾ। ਇਹਨੂੰ ਹੀ ਦਰਦਰਾ ਪੀਸ ਲਿਆ ਸੀਗਾ। ਹੁਣ ਮੈਂ ਲਵਾਂਗੀ ਛੋਟੇ ਸਾਈਜ਼ ਦੀ ਕੜਾਈ, ਉਹ 'ਚ ਪਾ ਦਿਆਂਗੇ ਥੋੜ੍ਹਾ ਜਿਹਾ ਆਇਲ। ਆਇਲ ਜਦੋਂ ਗਰਮ ਹੋ ਜਾਏਗਾ ਨਾ, ਫਿਰ ਜਿਹੜੀ ਮਸਾਲਾ ਪੀਸ ਕੇ ਰੱਖਿਆ ਉਹ ਪਾ ਦਿਆਂਗੇ। ਉਹਨੂੰ ਤੇਲ 'ਚ ਹਲਕਾ ਜਿਹਾ ਬਸ ਮਿਕਸ ਕਰਾਂਗੇ, ਨਾਲ ਹੀ ਪਾ ਦਿਆਂਗੇ ਥੋੜ੍ਹੀ ਜਿਹੀ, ਇਹ 'ਚ ਪਾ ਦਿਆਂਗੇ ਹਿੰਗ। ਹਿੰਗ ਪਾ ਕੇ ਇੱਕ ਛੋਟੀ ਚਮਚ ਪਾ ਦਿਆਂਗੇ ਅਦਰਕ ਕੱਦੂਕਸ ਕੀਤਾ ਸੀ। ਤਿੰਨ ਚਾਰ ਹਰੀਆਂ ਮਿਰਚਾਂ ਬਾਰੀਕ ਕੱਟ ਲਈਆਂ ਸੀ, ਉਹਨੂੰ ਪਾ ਕੇ ਹਲਕਾ ਜਿਹਾ ਮਿਕਸ ਕਰਾਂਗੇ, ਸਾੜਨਾ ਨਹੀਂ ਹੈ। ਹੁਣ ਇਹ 'ਚ ਪਾ ਦਿਆਂਗੇ ਥੋੜ੍ਹੀ ਜਿਹੀ ਹਲਦੀ, ਦੇਗੀ ਮਿਰਚ, ਇੱਕ ਚਮਚ ਚਿਲੀ ਫਲੇਕਸ ਦਾ। ਇਹਨੂੰ ਪਾ ਕੇ ਇਹਨੂੰ ਮਿਕਸ ਕਰ ਲਾਂਗੇ। ਮਿਕਸ ਕਰਕੇ ਇਹ ਸਾਡਾ ਮਸਾਲਾ ਬਣ ਕੇ ਤਿਆਰ ਹੈ। ਇਹਨੂੰ ਰੱਖ ਦਿਆਂਗੇ ਸਾਈਡ 'ਤੇ ਠੰਡਾ ਹੋਣ ਲਈ। ਆਲੂ ਦੇ ਮਿਕਸਚਰ ਨੂੰ ਹੀ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੱਥ ਨਾਲ ਹੀ। ਹੁਣ ਇਹ 'ਚ ਪਾਵਾਂਗੇ ਕੁਝ ਬੇਸੀ ਮਸਾਲੇ, ਇੱਕ ਚਮਚ ਆਮਚੂਰ ਦਾ, ਥੋੜ੍ਹਾ ਜਿਹਾ ਗਰਮ ਮਸਾਲਾ, ਸਵਾਦ ਅਨੁਸਾਰ ਪਾ ਦਿਆਂਗੇ ਨਮਕ। ਇਹਨੂੰ ਅਸੀਂ ਜ਼ਿਆਦਾ ਸਪਾਈਸੀ ਵੀ ਨਹੀਂ ਬਣਾਉਣਾ। ਹੁਣ ਜੋ ਹੀ ਮਸਾਲਾ ਬਣਾ ਕੇ ਤਿਆਰ ਕੀਤਾ ਨਾ ਸੌਂਫ, ਜੀਰੇ ਦਾ, ਸਾਬੂਤ ਧਨੀਏ ਦਾ, ਉਹ ਪਾ ਦਿਆਂਗੇ। ਮੈਂ ਥੋੜ੍ਹਾ ਜਿਹਾ ਪਿਆਜ਼ ਵੀ ਬਾਰੀਕ ਕੱਟ ਕੇ ਰੱਖਿਆ ਸੀ, ਥੋੜ੍ਹਾ ਜਿਹਾ ਪਿਆਜ਼ ਪਾ ਦਿਆਂਗੇ। ਪੂਰੇ ਮਸਾਲੇ ਨੂੰ ਹੀ ਆਲੂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆਂਗੇ। ਇਹ ਪੂਰਾ ਮਿਕਸ ਕਰ ਲਿਆ ਸੀ ਮਸਾਲੇ ਨੂੰ। ਹੁਣ ਇਹ ਥੋੜ੍ਹਾ ਜਿਹਾ ਟੇਸਟ ਲੈ ਕੇ ਵੀ ਦੇਖ ਲੈਂਦੇ ਹਾਂ। ਅਗਰ ਲੂਣ ਮਿਰਚ ਸਾਨੂੰ ਘੱਟ ਲੱਗਾ, ਥੋੜ੍ਹਾ ਜਿਹਾ ਹੋਰ ਪਾ ਦਿਆਂਗੇ, ਬਟ ਇਹ ਪਰਫੈਕਟ ਸੀਗਾ, ਸਹੀ ਸੀਗਾ। ਇਹਨੂੰ ਰੱਖਾਂਗੇ ਸਾਈਡ 'ਤੇ। ਮੈਂ ਲੈ ਆਈ ਸੀ ਟੋਸਟਰ। ਅੱਜ ਅਸੀਂ ਬਣਾਵਾਂਗੇ ਆਲੂਆਂ ਦੇ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ, ਜੋ ਵੀ ਇਹ ਵੀ ਖਾਣੇ 'ਚ ਬਹੁਤ ਹੀ ਟੇਸਟੀ ਲੱਗਦੇ ਨੇ। ਸਭ ਤੋਂ ਪਹਿਲਾਂ ਹੀ ਟੋਸਟਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਟਿਸ਼ੂ ਪੇਪਰ ਨਾਲ। ਤੁਸੀਂ ਚਾਹੋ ਤੇ ਕੋਟਨ ਦਾ ਕੋਈ ਕੱਪੜਾ ਲੈ ਕੇ ਉਹਨੂੰ ਗਿੱਲਾ ਕਰਕੇ ਵੀ ਸਾਫ਼ ਕਰ ਸਕਦੇ ਹੋ, ਬਟ ਕੋਸ਼ਿਸ਼ ਕਰਨਾ ਕਿ ਇਹਨੂੰ ਪਾਣੀ 'ਚ ਧੋਣਾ ਨਾ, ਕਿਉਂਕਿ ਇਹ 'ਚ ਮਸ਼ੀਨ ਲੱਗੀ ਹੁੰਦੀ ਹੈ ਮੋਟਰ 'ਚ, ਉਹ 'ਚ ਪਾਣੀ ਜਾਣ ਦਾ ਡਰ ਵੀ ਹੁੰਦਾ। ਹੁਣ ਹੀ ਸਭ ਤੋਂ ਪਹਿਲਾਂ ਲਵਾਂਗੇ ਬ੍ਰੈਡ ਦਾ ਇੱਕ ਪੀਸ। ਬ੍ਰੈਡ ਤੁਸੀਂ ਕੋਈ ਵੀ ਲੈ ਸਕਦੇ ਹੋ, ਬਰਾਊਨ ਜਾਂ ਵਾਈਟ। ਮੈਂ ਵਾਈਟ ਲਈ ਹੈ। ਵਾਈਟ ਬ੍ਰੈਡ 'ਤੇ ਮੈਂ ਸਭ ਤੋਂ ਪਹਿਲਾਂ ਲਗਾ ਦਾਂਗੇ ਜੋ ਹੀ ਆਲੂ ਦਾ ਮਸਾਲਾ ਬਣਾ ਕੇ ਤਿਆਰ ਕੀਤਾ ਸੀ ਨਾ, ਉਹਨੂੰ ਲਗਾ ਦਾਂਗੇ। ਮਸਾਲਾ ਲਗਾਉਣ 'ਚ ਕੰਜੂਸੀ ਨਾ ਕਰਨਾ, ਵਧੀਆ ਲਗਾਉਣਾ ਖੁੱਲ੍ਹੇ ਦਿਲ ਨਾਲ। ਇਸ ਫਿਰ ਉੱਪਰ ਰੱਖ ਦਾਂਗੇ ਇੱਕ ਬ੍ਰੈਡ ਦਾ ਪੀਸ। ਇਸੇ ਤਰੀਕੇ ਨਾਲ ਇੱਕ ਹੋਰ ਬ੍ਰੈਡ ਲਵਾਂਗੇ, ਉਹ 'ਤੇ ਵੀ ਆਲੂ ਦਾ ਮਸਾਲਾ ਲਗਾ ਦਿਆਂਗੇ। ਮੈਂ ਥੋੜ੍ਹੇ ਜਿਹੇ ਨਾਲ ਤਿਆਰ ਕਰਾਂਗੀ ਪਨੀਰ ਦੇ ਵੀ।
ਆਲੂ ਦਾ ਮਸਾਲਾ ਲਗਾ ਕੇ ਇਹਦੇ ਉੱਪਰ ਰੱਖ ਦਿਆਂਗੇ ਪਨੀਰ ਦਾ ਇੱਕ ਸਲਾਈਸ। ਉਹਨੂੰ ਰੱਖ ਕੇ ਉਹਦੇ ਉੱਤੇ ਫਿਰ ਇੱਕ ਬ੍ਰੈਡ ਦਾ ਪੀਸ ਰੱਖ ਦੇਵਾਂਗੇ। ਇਸੇ ਤਰੀਕੇ ਨਾਲ ਮੈਂ ਸਾਰੇ ਬ੍ਰੈਡ ਦੇ ਵਿੱਚ ਆਲੂ ਦਾ ਮਸਾਲਾ ਭਰ ਕੇ ਰੱਖ ਦਿੱਤਾ ਸੀ ਪਹਿਲੇ, ਤਾਂ ਕਿ ਸਾਨੂੰ ਬਣਾ ਬਣਾਉਣ ਲੱਗਿਆ ਜ਼ਿਆਦਾ ਮੁਸ਼ਕਿਲ ਨਾ ਆਵੇ। ਟੋਸਟਰ ਸਭ ਤੋਂ ਪਹਿਲੇ ਲਗਾਵਾਂਗੇ ਬੇਸ 'ਤੇ ਮੱਖਣ, ਉੱਪਰ ਫਿਰ ਬ੍ਰੈਡ ਰੱਖ ਦਿਆਂਗੇ, ਉੱਪਰ ਫਿਰ ਹਲਕਾ ਹਲਕਾ ਮੱਖਣ ਲਗਾ ਕੇ ਇਹਨੂੰ ਬੰਦ ਕਰ ਦਿਆਂਗੇ ਦੋ ਕੁ ਸੈਕਿੰਡ ਲਈ। ਹੁਣ ਅਸੀਂ ਇੱਕ ਵਾਰੀ ਇਹਨੂੰ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਤੋਂ ਪ੍ਰੋਪਰ ਬਣ ਕੇ ਤਿਆਰ ਹੈ। ਇਹਨੂੰ ਹੁਣ ਸਾਈਡ ਚੇਂਜ ਕਰ ਦਿਆਂਗੇ ਤਾਂ ਕਿ ਦੂਸਰੀ ਸਾਈਡ ਤੋਂ ਵੀ ਕ੍ਰਿਸਪੀ ਬਣ ਕੇ ਤਿਆਰ ਹੋ ਜਾਏਗਾ। ਹਲਕਾ ਮੱਖਣ ਲਗਾ ਕੇ ਫਿਰ ਇਹਨੂੰ ਬੰਦ ਕਰ ਦਿਆਂਗੇ। ਲੋ ਜੀ, ਖੋਲ੍ਹ ਕੇ ਦਿਖਾਣੇ, ਸਾਡੇ ਸੈਂਡਵਿਚ ਬਣ ਕੇ ਤਿਆਰ ਨੇ। ਤੁਸੀਂ ਦੇਖ ਸਕਦੇ ਹੋ ਕਿੱਦਾਂ ਇਹ ਕਿੰਨੇ ਵਧੀਆ ਕ੍ਰਿਸਪੀ ਜਿਹੇ ਬਣ ਕੇ ਤਿਆਰ ਹੋਏ ਨੇ। ਟੇਸਟ ਸੇਮ ਹੀ ਹੁੰਦਾ, ਜ਼ਿਆਦਾ ਫਰਕ ਨਹੀਂ ਹੁੰਦਾ। ਫਰਕ ਸਿਰਫ ਇੰਨਾ ਹੁੰਦਾ, ਉਹ ਤੇਲ 'ਚ ਫਰਾਈ ਕੀਤੇ ਹੁੰਦੇ ਆ। ਤੇਲ 'ਚ ਫਰਾਈ ਕੀਤੇ ਮੈਨੂੰ ਵੀ ਜ਼ਿਆਦਾ ਪਸੰਦ ਨਹੀਂ ਹੈਗੇ। ਇਸੇ ਤਰੀਕੇ ਨਾਲ ਹੀ ਅਸੀਂ ਫਿਰ ਦੁਬਾਰਾ ਟੋਸਟਰ 'ਤੇ ਲਗਾਵਾਂਗੇ ਹਲਕਾ ਮੱਖਣ, ਉੱਪਰ ਬ੍ਰੈਡ ਰੱਖ ਦਿਆਂਗੇ ਪਨੀਰ ਵਾਲੀ। ਹੁਣ ਇਹ ਪਨੀਰ ਦੇ ਤਿਆਰ ਕਰਾਂਗੇ, ਉੱਪਰ ਫਿਰ ਮੱਖਣ ਲਗਾ ਕੇ ਇਹਨੂੰ ਬੰਦ ਕਰ ਦਿਆਂਗੇ। ਜਦੋਂ ਤੱਕ ਇਹ ਬਣਦੇ ਨੇ, ਆਪਾਂ ਤੁਹਾਨੂੰ ਇੱਥੇ ਕਟਿੰਗ ਕਰਕੇ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ। ਇਹ ਦੇਖੋ, ਗਰਮ ਗਰਮ ਹੋਣ ਸੈਂਡਵਿਚ, ਨਾਲ ਮਿਲ ਜਾਏ ਗਰਮ ਗਰਮ ਚਾਹ ਤੇ ਦਿਨ ਡਬਲ ਹੋ ਜਾਂਦਾ। ਨਾਲ ਹੋ ਜਾਏਗੀ ਕੈਚਅਪ ਸੌਸ, ਤੁਸੀਂ ਕੋਈ ਵੀ ਸੌਸ ਖਾ ਸਕਦੇ ਹੋ। ਲੋ ਜੀ, ਨਾਲ ਮੈਂ ਚਾਹ ਵੀ ਤਿਆਰ ਕੀਤੀ ਸੀ। ਸਾਡੇ ਸੈਂਡਵਿਚ ਪਲੱਸ ਚਾਹ ਤੇ ਬਣ ਕੇ ਤਿਆਰ ਹੈ। ਮੇਰੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੇ ਚੈਨਲ 'ਚ ਨਵੇਂ ਹੋ ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਦੇਣਾ। ਟੇਸਟ ਵੀ ਜੇ ਬਹੁਤ ਵਧੀਆ ਹੈ, ਮੈਂ ਟੇਸਟ ਕਰਕੇ ਵੀ ਦੇਖ ਲਏ ਨੇ। ਤੁਹਾਨੂੰ ਫਿਰ ਅਗਲੀ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਇਹ ਸੈਂਡਵਿਚ ਕਿਹਨੂੰ ਕਿਹਨੂੰ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ।